ਨਾਭਾ ਬਲਾਕ ਦੇ ਪਿੰਡ ਥੂਹੀ ਵਿਖੇ ਪਿੰਡ ਵਾਸੀਆਂ ਨੇ ਬੀਤੀ ਰਾਤ 2 ਨੌਜਵਾਨਾਂ ਨੂੰ ਤੇਜ਼ਧਾਰ ਹਥਿਆਰਾਂ ਸਮੇਤ ਕਾਬੂ ਕੀਤਾ ਹੈ, ਜਦਕਿ ਬਾਕੀ 2 ਨੌਜਵਾਨ ਭੱਜਣ ਵਿੱਚ ਕਾਮਯਾਬ ਹੋ ਗਏ। ਪਿੰਡ ਵਾਸੀਆਂ ਨੇ ਕਿਹਾ ਕਿ ਇਹ ਨੌਜਵਾਨ ਲਗਾਤਾਰ ਲੁੱਟਾਂ ਖੋਹਾਂ ਨੂੰ ਅੰਜਾਮ ਦਿੰਦੇ ਆ ਰਹੇ ਸਨ। ਰਾਤ ਨੂੰ ਇਕੱਲਾ ਬੰਦਾ ਘਰੋਂ ਵੀ ਬਾਹਰ ਨਹੀਂ ਸੀ ਨਿਕਲ ਸਕਦਾ। ਮੌਕੇ ਤੇ ਪਹੁੰਚੇ ਨਾਭਾ ਸਦਰ ਪੁਲਿਸ ਦੇ ਜਾਂਚ ਅਧਿਕਾਰੀ ਗੁਰਚਰਨ ਸਿੰਘ ਨੇ ਕਿਹਾ ਕਿ ਪੁਲਿਸ ਵੱਲੋਂ ਫਰਾਰ ਹੋਏ ਨੌਜਵਾਨਾਂ ਦੀ ਭਾਲ ਕੀਤੀ ਜਾ ਰਹੀ ਹੈ।
ਇਹਨਾਂ ਕੋਲੇ ਕਿਰਪਾਨਾਂ ਸੀਗੀਆਂ ਜੀ, ਦਾਅ ਸੀਗੇ। ਇਹ 7-8 ਮੁੰਡੇ ਸੀਗੇ। ਇਹਨਾਂ 'ਚ ਇਹ ਜਿਹੜੇ ਤਿੰਨ ਮੋਟਰਸਾਈਕਲਾਂ ਤੇ ਸੀਗੇ ਜੀ, ਇਹ 8 ਦੇ ਕਰੀਬ ਸੀਗੇ। ਦੋ ਤੇ ਤਿੰਨ ਤਿੰਨ ਸੀਗੇ, ਇੱਕ ਤੇ ਦੋ ਮੁੰਡੇ ਸੀਗੇ।
ਫੜੇ ਕਿੰਨੇ ਗਏ?
ਫੜੇ ਇਹਨਾਂ ਦੇ ਵਿੱਚੋਂ ਤਿੰਨ ਬੰਦੇ ਫੜੇ ਗਏ ਸੀ, ਇੱਕ ਫਿਰ ਭੱਜ ਗਿਆ ਮੌਕੇ ਤੇ ਜਦੋਂ ਇਹਨਾਂ ਦੀ ਪਬਲਿਕ ਨੇ ਇਹਨਾਂ ਦੀ ਮਾਰਕੁੱਟ ਕੀਤੀ ਆ।
ਕਰਦੇ ਕੀ ਸੀ ਇਹ ਜਿਹੜੇ?
ਇਹ ਗੁੰਡਾਗਰਦੀ ਕਰਦੇ ਸੀ ਜੀ, ਮੋਬਾਈਲ ਖੋਹਦੇ ਸੀ ਲੋਕਾਂ ਦੇ। ਇੱਕ ਇਹਨਾਂ ਨੇ ਸਰਕੂਲਰ ਰੋਡ ਤੋਂ ਮੋਬਾਈਲ ਖੋਹਿਆ ਕੱਲ੍ਹ, ਤੇ 2 ਦਿਨ ਪਹਿਲਾਂ ਇਹਨਾਂ ਨੇ ਲਗਾਤਾਰ ਸਾਡੇ ਪਿੰਡੋਂ ਦੋ ਮੁੰਡਿਆਂ ਤੋਂ ਮੋਬਾਈਲ ਖੋਹੇ।
ਕਿੱਥੇ ਖੜਦੇ ਸੀਗੇ ਤੁਸੀਂ ਰੋਡ?
ਇਹ ਥੂਹੀ ਰੋਡ ਸਾਰਾ ਹੀ ਇਹਨਾਂ ਦਾ ਏਰੀਆ ਸੀ, ਥੂਹੀ ਰੋਡ ਤੇ ਥੂਹੀ ਰੋਡ ਦੇ ਥੂਹੀ ਪਿੰਡ ਦੇ ਆਲੇ ਦੁਆਲੇ ਜਿਹੜੇ ਸੁੰਨੇ ਰਾਹ ਨੇ ਉੱਤੇ ਕਰਦੇ ਸੀ।
ਕਿੰਨੀਆਂ ਕੁ ਵਾਰਦਾਤਾਂ ਕੀਤੀਆਂ?
ਵਾਰਦਾਤਾਂ ਤਾਂ ਲਗਾਤਾਰ ਚੱਲ ਰਹੀਆਂ ਸੀ ਜੀ, ਰੋਜ਼ ਦੋ ਦੋ ਤੋਂ ਤਿੰਨ ਤਿੰਨ ਵਾਰਦਾਤਾਂ ਹੋ ਰਹੀਆਂ ਸੀ ਲਗਾਤਾਰ ਇੱਕ ਇੱਕ ਹਫ਼ਤੇ। ਇਹ ਦੋ ਮੁੰਡੇ ਜਿਹੜੇ ਫੜੇ ਗਏ ਨੇ ਡੇਲੇ ਵਾਲੇ ਦੇ ਨੇ, ਤੇ ਜਿਹੜੇ ਬਾਕੀ 9 ਲੈ ਰਹੇ ਨੇ ਜੀ ਇਹ ਉਹ ਭਵਾਨੀਗੜ੍ਹ ਦੇ ਨੇ, ਤੇ ਇੱਕ ਮੁੰਡਾ ਭੜੋ ਦਾ ਉਹਨਾਂ 'ਚ।
ਉਮਰ ਕਿੰਨੀ ਕੁ ਆਈ ਹੈ?
ਇਹਨਾਂ ਦੀ ਉਮਰ ਲਗਭਗ ਹੋਊ ਜੀ 23-24 ਸਾਲ ਦੇ ਕਰੀਬ।
ਜਦ ਤੁਸੀਂ ਫੜੇ ਕਿਸ ਕੰਡੀਸ਼ਨ 'ਚ ਸੀ, ਕੀ ਕੁਛ ਇਹਨਾਂ ਕੋਲੇ?
ਇਹਨਾਂ ਦਾ ਨਸ਼ਾ ਕਰਿਆ ਹੋਇਆ ਸੀਗਾ ਜੀ, ਤੇ ਇਹਨਾਂ ਕੋਲੇ ਕਿਰਪਾਨਾਂ, ਇੱਕ ਕੋਲੇ ਕਿਰਪਾਨ ਸੀ, ਦੋ ਕੋਲੇ ਉਹ ਦਾਅ ਜੇ ਹੁੰਦੇ ਨੇ ਜਿਹੜੇ ਉਹ ਸੀਗੇ, ਤੇ ਪੂਰੇ ਤਿੱਖੇ ਸੀ, ਧਾਰ ਲਵਾਈ ਹੋਈ ਸੀ ਉਹਨਾਂ ਦੀ, ਤੇ ਇਹਨਾਂ ਨੇ ਸਿੱਧਾ ਅਟੈਕ ਕੀਤਾ ਮੁੰਡਿਆਂ ਤੇ। ਅਸੀਂ ਤਾਂ ਕਾਰਵਾਈ ਪੁਲਿਸ ਤੋਂ ਕੋਲੇ ਹਲੇ ਪਹੁੰਚੇ ਹੀ ਆ ਜੀ, ਹੁਣ ਅਸੀਂ ਦੇਖਦੇ ਹਾਂ ਜੀ ਕੀ ਕਾਰਵਾਈ ਹੁੰਦੀ ਹੈ। ਉਹ ਨਾਂ ਲੈ ਰਹੇ ਨੇ, ਉਹ ਤਾਂ ਸ਼ਰੇਆਮ ਜਿਹੜੇ ਨਾਲ ਦੇ ਸੀਗੇ ਉਹਨਾਂ ਸਾਰਿਆਂ ਨੂੰ ਪੁਲਿਸ ਨੂੰ ਕਹਿੰਦੇ ਵੀ ਉਹਨੂੰ ਲਿਆਓ ਚੱਕ।
ਸਾਡੇ ਤਾਂ ਨਾ ਮਾਹੌਲ ਬਹੁਤ ਜ਼ਿਆਦਾ ਮਤਲਬ ਕਿ ਖਰਾਬ ਹੋ ਗਿਆ। ਸਾਨੂੰ ਮਤਲਬ ਕਿ ਘਰੋਂ ਨਿਕਲਣਾ ਵੀ ਮਤਲਬ ਤੰਗ ਕਰਿਆ ਪਿਆ। ਸਭ 7 ਵਜੇ ਸ਼ੁਰੂ ਹੋ ਜਾਣਾ, 6:30 ਵਜੇ। ਮਤਲਬ ਕਿਸੇ ਤੋਂ ਮੋਬਾਈਲ ਖੋਹ ਲਿਆ, ਕੋਈ ਦਿਹਾੜੀਦਾਰ ਆਉਂਦੇ ਨੇ, ਉਦੋਂ ਕੋਈ 50, 100, 150 ਕਿੰਨੇ ਵੀ ਜੇਬ ਚੋਂ ਨੇ ਸਭ ਉਹ ਕਿਰਪਾਨ ਧਰ ਕੇ ਜੜੀ ਕਢਾ ਦਿੰਦੇ।
ਕਿੰਨੇ ਮੁੰਡਿਆਂ ਨੂੰ ਗ੍ਰਿਫਤਾਰ?
ਮੁੰਡਾਂ ਦਾ ਜੀ ਉਹ ਤਿੰਨ ਮੁੰਡੇ ਦਾ ਹੀ ਫੜੇ ਗਏ ਨੇ ਮੇਰੇ ਖਿਆਲ 6-7 ਬੰਦੇ ਹੋਰ ਨੇ, 12-13 ਬੰਦੇ ਨੇ।
ਕਿੰਨੀਆਂ ਕੁ ਵਾਰਦਾਤਾਂ
ਬਾਹਰ ਤਾਂ ਬਹੁਤ ਰੋਜ਼ ਦੋ ਚਾਰ ਹੁੰਦੀਆਂ ਨੇ ਜੀ, ਲਾ ਲਓ ਹਿਸਾਬ।
ਹੁਣ ਕੀ ਮੰਗ ਕਰਦੇ ਨੇ?
ਹੁਣ ਇਹੀ ਮੰਗ ਕਰਦਾ ਵੀ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ, ਰੋਕਣਾ ਚਾਹੀਦਾ ਜੀ।
ਜਿਹੜਾ ਵੀ ਲੰਘਦਾ ਉਹਨੂੰ ਪੁੱਛ ਲਓ ਬੰਦੇ ਨੂੰ।
ਆਹ ਪ੍ਰਸ਼ਾਸਨ ਵਾਲੇ ਨਾ ਮੰਨ ਕੇ ਕਾਰਵਾਈ ਕਰੇ ਉਹਨਾਂ ਤੇ।
ਸਾਡੀ ਨਾਲ
ਉਹਦੇ ਕੇਬਲ ਇਹ ਨਹੀਂ ਛੱਡਦੇ ਜੀ। ਹੋਰ ਕੋਈ ਵੀ ਗਰਿੱਲਾਂ ਨੇ ਸਾਡੇ ਸਟੇਡੀਅਮ ਆ, ਉਹਦੀਆਂ ਜਿਹੜੀਆਂ ਗਰਿੱਲਾਂ ਨੇ ਲੋਹੇ ਨੇ ਜੀ, ਉਹ ਸਭ ਪੱਟ ਕੇ ਲੈ ਗਏ।
ਤਿੰਨ ਤਿੰਨ ਮੋਟਰਾਂ ਵਾਲੀਆਂ ਕੇਬਲਾਂ ਖੁੱਲੀਆਂ ਨੇ।
ਮੜੀ ਵਾਲਾ ਗੇਟ ਵੀ ਲੈ ਗਏ। ਦੱਸੋ ਕੀ ਕਰੀਏ?
ਰੋਜ਼ ਹੀ।
ਜਿਹੜੀ ਜਾਂਦੀ ਹੈ ਸੜਕ, ਉਹਦੇ ਉੱਪਰ ਮੜੀਆਂ ਨੇ ਆਪਣੀਆਂ, ਉਹ ਗੇਟ ਵੀ ਲੈ ਗਏ।
ਅਸੀਂ ਇਹੀ ਚਾਹੁੰਦੇ ਹਾਂ ਵੀ ਮਤਲਬ ਕਿ ਕਾਰਵਾਈ ਹੋਣੀ ਚਾਹੀਦੀ।
ਕਿ ਨਸ਼ਿਆਂ ਦੇ ਮੁੰਡੇ ਲੱਗ ਗਏ, ਚਿੱਟਾ ਬਹੁਤ ਜ਼ਿਆਦਾ ਵੱਧ ਰਿਹਾ ਸ਼ਹਿਰ ਦੇ ਵਿੱਚ ਜਾਂ ਪਿੰਡਾਂ ਦੇ ਵਿੱਚ ਪੂਰੇ। ਪਹਿਲਾਂ ਤਾਂ ਸ਼ਹਿਰ ਦੇ ਵਿੱਚ ਵਾਰਦਾਤ ਰਹੇ, ਉਹ ਪਿੰਡਾਂ ਦੇ ਵਿੱਚ ਜਾਣ ਲੱਗ ਗਈਆਂ। ਇਹ ਕੀ ਕਰਦੇ ਨੇ, ਫਾਟਕ ਲੱਗਦੇ ਨੇ ਜਦੋਂ, ਉਦੋਂ ਬਾਅਦ ਵਿੱਚ ਬੰਦੇ ਫਾਟਕ ਨਾਲ ਖੜਾਉਂਦੇ ਨੇ ਬੰਦੇ ਜੀ। ਤੇ ਪੂਰਾ ਗੈਂਗ ਬਣਾ ਕੇ ਜੀ ਗੱਡੀਆਂ ਨੂੰ ਘੇਰ ਕੇ, ਜੇ ਨਹੀਂ ਕੇਬਲ ਕਰਦੇ ਤਾਂ ਡਲੇ ਮਾਰਦੇ ਨੇ ਉਹਨਾਂ ਦੇ, ਤੇ ਪੂਰੀ ਲੁੱਟ ਖੋਹ ਕੇ ਕੇਬਲਾਂ ਮਤਲਬ ਕਿ ਹਰੇਕ ਮੋਟਰ ਦੀ ਮਤਲਬ 2-2 4-4 ਵਜੇ ਤੱਕ ਕੇਬਲਾਂ ਵੱਢੀ ਗਈਆਂ।
ਕਿੰਨੇ ਮੁੰਡੇ ਜਿਹੜੇ ਫੜੇ ਪਿੰਡ ਵਾਲੇ?
ਇਹ ਦੋ ਮੁੰਡੇ ਫੜੇ ਗਏ, ਬਾਕੀ ਭੱਜ ਗਏ ਰਾਤ ਹੀ, ਤੇ ਬਾਕੀ ਉਹ ਨੌ ਲਹਿਰੇ ਨੇ ਉਹਦੇ ਮੁੰਡਿਆਂ ਦਾ।
ਕਾਹਦੇ ਤੇ ਸੀਗੇ?
ਸਪਲੈਂਡਰ ਮੋਟਰਸਾਈਕਲ ਤੇ।
ਮੈਂ ਦਿਹਾੜੀ ਤੋਂ ਆ ਰਹੀ, 4-5 ਦਿਨਾਂ ਦੀ ਗੱਲ ਹੈ। ਇਹ ਆਏ ਤਿੰਨ ਜਣੇ ਜੀ, ਮੇਰੇ ਤੋਂ ਮੋਬਾਈਲ ਖੋ ਕੇ ਭੱਜਿਆ ਜੀ। ਮੈਂ ਗੈਲ ਆਇਆ ਇਹਨਾਂ ਦੇ, ਮੈਂ ਡੇਰੇ ਜਾ ਕੇ ਫੋਨ ਕਰਾਇਆ ਜੀ, ਫਿਰ ਬਸ ਬਾਗੇ ਲੰਘ ਪਿੰਡਾਂ ਤੋਂ। ਹਾਂ ਜੀ, ਮੋਬਾਈਲ ਲੈ ਗਏ।
ਇਹ ਉਹੀ ਮੁੰਡੇ ਨੇ?
ਉਹ ਕਰੀਏ ਜੀ।
ਇਹ ਉਹੀ ਮੁੰਡੇ ਨੇ ਜਿਹੜੇ ਉਦੋਂ ਕਿੰਨੇ ਜਣੇ ਸੀਗੇ?
ਹਾਂ ਜੀ, ਹਾਂ, ਉਹੀ ਨੇ। ਹਾਂ, ਤਿੰਨ ਜਣੇ ਦੇ ਵੀਰੇ, ਹੋਰ ਹੋਰ ਨੇ, ਬਾਕੀ ਇਹਨਾਂ ਨੂੰ ਪਤਾ ਜੀ।
ਇਹ ਰਾਤ ਦੋ ਬੰਦੇ ਇਹਨਾਂ ਨੇ ਪਿੰਡ ਦੇ ਬੰਦੇ ਨੇ ਘੇਰੇ ਤੇ ਜੀ, ਇਹ ਚੈੱਕ ਕਰ ਰਹੇ ਸੀ। ਇਹਨਾਂ ਲਵੇ ਜਿਹੜੇ ਕਹਿੰਦੇ ਨੇ ਵੀ ਇਹਨਾਂ ਲਵੇ ਉਹ ਮਿਲੇ ਨੇ ਹਥਿਆਰ, ਉਹਨਾਂ ਰਾਤ ਅਸੀਂ ਲੈ ਕੇ ਹੁਣ ਤਫਤੀਸ਼ ਚੱਲ ਰਹੀ ਹੈ, ਜਿਹੜੀ ਅੱਗੇ ਕਾਰਵਾਈ ਹੋਊਗੀ ਅਮਲ 'ਚ ਲਿਆਵਾਂਗੇ।
ਕਿੱਥੇ ਦੇ ਰਹਿਣ ਵਾਲੇ, ਕੀ ਨਾਮ?
ਇਹ ਡੇਲੇ ਵਾਲੇ ਦੇ ਨਹੀਂ ਕੋਈ।
ਕਿੰਨੇ ਇਹ ਇਹਨਾਂ ਦਾ ਖਿਲਾਫ ਇਲਜ਼ਾਮਾਂ ਵੀ ਜਿਹੜੇ ਹੈਗੇ 6-7 ਮੁੰਡੇ ਹੋਰ ਵੀ ਨੇ ਨਾਲ।
ਆ ਉਹ ਜਿਹੜੇ ਦੱਸੇ ਨੇ ਜੀ ਉਹ ਇਹਨਾਂ ਦੇ ਲੈ ਕੇ ਜਿਹੜੀ ਅਗਲੀ ਕਾਰਵਾਈ ਕਰਦੇ ਆ ਫਿਰ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।